ਬੰਦਿਆਂ ਨੂੰ ਖੂਹ 'ਚ ਲਟਕਾਉਣ ਵਾਲਾ ਪੰਜਾਬ ਦਾ ਵਚਿੱਤਰ ਪਿੰਡ। ਜਾਨ ਬਚਾਉਣ ਲਈ ਖੂਹ 'ਚ ਲਟਕਣਾ ਲੋਕਾਂ ਦੀ ਮਜਬੂਰੀ। ਅਣਗਿਣਤ ਲਟਕਦੇ ਬੰਦੇ ਦੇਖ ਉੱਡ ਜਾਂਦੇ ਹੋਸ਼।
ਭਾਰੀ ਤੋਂ ਭਾਰੀ ਬੰਦਾ ਪਰਨੇ ਨਾਲ ਬੰਨ੍ਹ ਕੇ ਲਟਕਾ ਦਿੰਦੇ ਆ।
ਸਿਰਫ ਅਸੀਂ ਮਰਦਾਂ ਨੂੰ ਖੂਹ 'ਚ ਲਟਕਾਉਣੇ ਆ।
ਬਹੁਤ ਪਬਲਿਕ ਆਈ ਹੋਈ ਹੈ। ਜਿੱਦਾਂ ਜਿੱਦਾਂ ਜਿਹਨੂੰ ਜਿਹਨੂੰ ਪਤਾ ਲੱਗਦਾ ਉਹ ਵੀ ਆ ਰਹੇ ਆ।
ਖੂਹ ਦੇ ਵਿੱਚ ਕੋਈ ਹੈ, ਕੋਈ ਸ਼ਕਤੀ ਕੋਈ।
ਮੈਂ ਇੱਕੋ ਵਾਰੀ ਲੈ ਕੇ ਜੀ ਖੂਹ 'ਚ ਲਟਕਾਇਆ ਸੀ, ਲੜਕਾ ਮੇਰਾ ਜਮੇ ਠੀਕ ਹੈ ਜੀ।
ਨਿੱਕੀ ਇੱਟ ਦਾ, ਨਾਨਕਸ਼ਾਹੀ ਇੱਟ ਦਾ ਖੂਹ ਆ ਜੀ ਇਹ।
ਅੱਠ ਦਸ ਸਾਲ ਹੋ ਗਏ, ਮੈਂ ਠੀਕ ਹੋ ਗਿਆ ਸੀ।
ਜਿਹਨਾਂ ਨੂੰ ਹਰਨੀਆਂ ਆ, ਗਦੂਤਾਂ ਆ ਕਹਿੰਦੇ,
ਕੁਛ ਵੀ ਠੀਕ ਹੁੰਦਾ ਜੀ ਉਰੇ, ਦਰਦ ਦੁਰਦ ਹੁੰਦਾ ਜਿਹਨਾਂ ਦੇ, ਸਭ ਠੀਕ ਹੁੰਦਾ।
ਲੱਤਾਂ ਵਗੈਰਾ ਗੋਡਿਆਂ ਦਾ ਦਰਦ ਹੁੰਦਾ, ਉਹ ਵੀ ਠੀਕ ਹੁੰਦੇ ਆ।
ਹਾਂਜੀ।
ਹਰਨੀਆਂ ਸੀ ਬੇਟੇ ਨੂੰ।
ਅੱਛਾ ਜੀ, ਤੇ ਪਹਿਲੀ ਵਾਰ ਆਏ ਤੁਸੀਂ ਅੱਜ ਕਿੱਦਾਂ ਜੀ?
ਦੂਸਰੀ ਵਾਰ, ਤੀਸਰੀ ਵਾਰ ਆਏ ਸੀ ਪ੍ਰਸ਼ਾਦ ਚੜਾਉਣ।
ਅੱਛਾ ਜੀ, ਹੁਣ ਫਰਕ ਆ ਜੀ ਬੱਚੇ ਨੂੰ?
ਹਾਂਜੀ, ਹੈਗਾ ਫਰਕ।
ਫਰਕ ਆ ਜੀ?
ਹਾਂਜੀ।
ਵਿਸ਼ਵਾਸ ਨਾਲ ਆਓ ਇੱਥੇ ਤੇ ਸਭ ਕੁਝ ਠੀਕ ਹੋ ਜਾਂਦਾ ਹੈ, ਜਿਹੜੀ ਮਰਜ਼ੀ ਪ੍ਰੋਬਲਮ ਹੋ ਜੇ।
ਹਰ ਕੋਈ ਠੀਕ ਹੋ ਜਾਂਦੀ ਸੀ ਅੱਗੇ ਨਾ।
ਸਾਰਾ ਕੁਝ।
ਆਪਣੇ ਬਜ਼ੁਰਗ ਕਿੰਨੀ ਪੀੜ੍ਹੀਆਂ ਤੋਂ ਇਲਾਜ ਕਰਦੇ ਆ ਰਹੇ?
ਇਹ ਸਾਡੀਆਂ ਜੀ ਚਾਰ ਪੀੜ੍ਹੀਆਂ ਦਾ ਇੱਥੇ ਲਿਖੀਆਂ ਹੋਈਆਂ ਨੇ, ਉਦੋਂ ਪਹਿਲਾਂ ਦੇ ਹੀ ਚੱਲਿਆ ਆ ਰਿਹਾ ਜੀ।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਲੁਧਿਆਣੇ ਦੇ ਜੰਡਿਆਲੀ ਪਿੰਡ ਵਿੱਚ ਲੈ ਕੇ ਆਏ ਹਾਂ, ਜਿੱਥੇ ਸਦੀਆਂ ਪੁਰਾਣੇ ਖੂਹ ਵਿੱਚ ਲਟਕਾ ਕੇ ਲੱਖਾਂ ਲੋਕਾਂ ਨੂੰ ਠੀਕ ਕੀਤਾ ਜਾਂਦਾ ਆ। ਇਸ ਜਗ੍ਹਾ ਤੋਂ ਕਹਿੰਦੇ ਅੱਜ ਤੱਕ ਕੋਈ ਵੀ ਇਸ ਤਰ੍ਹਾਂ ਦਾ ਖਾਲੀ ਨਹੀਂ ਮੁੜਿਆ ਜਿਹੜਾ ਨਾ ਠੀਕ ਹੋਇਆ ਹੋਵੇ। ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ ਆ, ਵਿਸ਼ਵਾਸ ਆ, ਲੱਖਾਂ ਲੋਕ ਇਸ ਜਗ੍ਹਾ ਆਉਂਦੇ ਆ ਤੇ ਤੁਸੀਂ ਗੱਡੀਆਂ ਦਾ ਅੰਦਾਜ਼ਾ ਦੇਖ ਸਮਝ ਸਕਦੇ ਆ, ਗੱਡੀਆਂ ਹੀ ਗੱਡੀਆਂ ਆ। ਇਸੇ ਤਰ੍ਹਾਂ ਜਿੱਦਾਂ ਜਿੱਦਾਂ ਤੁਸੀਂ ਅੱਗੇ ਜਾਓਗੇ ਤੇ ਬਾਕੀ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ, ਡਿਟੇਲ ਦੇ ਵਿੱਚ ਜਾਣਾਂਗੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇੱਥੇ ਨਾਸ਼ ਹੁੰਦਾ ਆ, ਖਾਤਮਾ ਹੁੰਦਾ ਆ, ਤੇ ਭਰਾ ਉਹਨਾਂ ਤੋਂ ਵੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਭਾਜੀ, ਸਾਡੇ ਦਰਸ਼ਕਾਂ ਨੂੰ ਦੱਸੋ ਕਿੰਨੇ ਕੁ ਲੋਕ ਇੱਥੇ ਆਉਂਦੇ ਆ?
ਭਾਜੀ ਅਸੀਂ ਲੋਕ ਤਾਂ ਹੁਣ ਬਹੁਤ ਪਬਲਿਕ ਦੇਖਦੇ, ਬਹੁਤ ਪਬਲਿਕ ਆਈ ਹੋਈ ਹੈ। ਜਿੱਦਾਂ ਜਿੱਦਾਂ ਜਿਹਨੂੰ ਜਿਹਨੂੰ ਪਤਾ ਲੱਗਦਾ ਉਹ ਵੀ ਆ ਰਹੇ ਆ।
ਠੀਕ ਹੈ ਜੀ।
ਤੇ ਇਲਾਜ ਹੋ ਰਿਹਾ ਵਧੀਆ ਢੰਗ, ਸਹੀ ਢੰਗ ਨਾਲ।
ਤੇ ਭਾਜੀ, ਜਿਹੜਾ ਖੂਹ 'ਚ ਲਟਕਾ ਕੇ ਕਰਦੇ ਆ, ਇਹ ਸੁਣ ਅਸੀਂ ਹੈਰਾਨ ਹੋ ਗਏ ਆ।
ਹਾਂਜੀ।
ਇਹਦਾ ਕੋਈ ਕਾਰਨ ਪਤਾ ਖੂਹ 'ਚ ਕਿਉਂ ਲਟਕਾਉਂਦੇ ਆ ਤੇ ਜਿਹਦੇ ਨਾਲ ਬਿਮਾਰੀ ਦਾ ਕਹਿੰਦੇ ਹਰ ਬਿਮਾਰੀ ਦਾ ਨਾਸ਼ ਹੋ ਜਾਂਦਾ?
ਹਾਂਜੀ ਭਾਜੀ, ਮੇਰੇ ਲੜਕੇ ਨੂੰ ਸੀ, ਮੈਂ ਇੱਕੋ ਵਾਰੀ ਲੈ ਕੇ ਜੀ ਖੂਹ 'ਚ ਲਟਕਾਇਆ ਸੀ, ਲੜਕਾ ਮੇਰਾ ਜਮੇ ਠੀਕ ਹੈ ਜੀ।
ਜਮੇ ਠੀਕ ਆ ਜੀ। ਦੇਖ ਲਓ ਜੀ ਕਿੱਡੀ ਵੱਡੀ ਗੱਲ ਆ।
ਮੁੜ ਕੇ ਕੋਈ ਸ਼ਿਕਾਇਤ ਨਹੀਂ, ਕੋਈ ਪ੍ਰੋਬਲਮ ਨਹੀਂ ਆਈ।
ਤੇ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਮਤਲਬ ਦੱਸੀ ਦੀਆਂ ਲੋਕਾਂ ਮੂਹਰੇ ਲੈ ਕੇ ਆਈ ਦੀਆਂ ਜੀ, ਕਈ ਵਿਸ਼ਵਾਸ ਨਹੀਂ ਕਰਦੇ ਅੱਜ ਦੇ ਸਮੇਂ ਵਿੱਚ, ਕਹਿੰਦੇ ਇਦਾਂ ਕਿੱਦਾਂ ਹੋ ਸਕਦਾ?
ਨਹੀਂ ਨਹੀਂ ਭਾਜੀ, ਇਹ ਤਾਂ ਅਸੀਂ ਵਿਸ਼ਵਾਸ ਕਰਦੇ, ਵਿਸ਼ਵਾਸ ਕਰਨਾ ਚਾਹੀਦਾ ਜੀ।
ਦੇਖੋ, ਤੁਹਾਡੇ ਘਰ ਦਾ ਮੈਂਬਰ ਠੀਕ ਹੋਇਆ ਇੱਥੇ ਆ ਕੇ ਨਾ ਜੀ?
ਹਾਂਜੀ, ਸਾਡੇ ਘਰ ਦਾ ਮੈਂਬਰ ਠੀਕ ਹੋਇਆ ਜੀ।
ਠੀਕ ਹੈ। ਅੱਛਾ, ਇਹਨਾਂ ਨੇ ਤੁਹਾਨੂੰ ਦੱਸਿਆ, ਫਿਰ ਤੁਸੀਂ ਇੱਥੇ ਆਏ ਆ ਹੁਣ।
ਹਾਂ ਹਾਂਜੀ।
ਤੇ ਤੁਹਾਡੇ ਕੀ ਦਿੱਕਤ ਜੀ ਇੱਥੇ?
ਇਹ ਅਪੈਂਡਿਕਸ ਸੀ ਮੇਰੇ ਭਰਾ ਦੇ।
ਅੱਛਾ ਜੀ, ਠੀਕ ਹੈ।
ਹੂੰ।
ਤੇ ਹੁਣ ਅੱਜ ਤੁਸੀਂ ਪਹਿਲੀ ਵਾਰ ਲੈ ਕੇ ਆਏ ਆ?
ਅੱਜ ਪਹਿਲੇ ਪਹਿਲੇ ਦਿਨ ਆਏ ਹਾਂ।
ਠੀਕ ਹੈ। ਤੁਹਾਨੂੰ ਪੂਰਾ ਵਿਸ਼ਵਾਸ ਹੈ ਜੀ ਠੀਕ ਹੋ ਜਾਣਗੇ?
ਦੇਖੋ, ਵਿਸ਼ਵਾਸ ਕਰਕੇ ਐਡੀ ਦੂਰੋਂ ਆਏ, ਚੱਲ ਕੇ ਬਹੁਤ ਦੂਰੋਂ ਆਏ ਅਸੀਂ ਵੀ, ਨਵੇਂ ਸ਼ਹਿਰ ਏਰੀਏ 'ਚੋਂ ਆਏ ਹਾਂ।
ਕਿੱਥੋਂ ਆਏ ਜੀ? ਨਵੇਂ ਸ਼ਹਿਰ ਤੋਂ ਆਏ ਆ। ਤੁਸੀਂ ਦੇਖ ਸਕਦੇ ਆ ਅਣਗਿਣਤ ਲੋਕ ਆ, ਕਿੰਨਾ ਜ਼ਿਆਦਾ ਵਿਸ਼ਵਾਸ ਆ ਲੋਕਾਂ ਦਾ।
ਜਿਹੜਾ ਦੁਖੀ ਬੰਦਾ ਹੁੰਦਾ, ਉਹਨੂੰ ਜਿੱਥੇ ਕਿਤੇ ਪਤਾ ਲੱਗਦਾ ਉਹ ਜਾਂਦਾ।
ਹੂੰ ਜਾਂਦਾ ਜੀ।
ਅਗਲਾ ਕਹਿੰਦਾ ਮੇਰੇ ਮਨ 'ਚ ਇਹ ਵਹਿਮ ਨਾ ਰਹਿ ਜਾਵੇ ਜੇ ਮੈਂ ਉੱਥੇ ਨਹੀਂ ਗਿਆ ਕਿਤੇ ਕੋਈ ਇੱਦਾਂ ਨਾ ਹੋ ਜਾਵੇ।
ਹੂੰ ਨਹੀਂ, ਬਿਲਕੁਲ ਸਹੀ ਗੱਲ।
ਹਾਂਜੀ, ਬਸ ਬਸ, ਹਾਂਜੀ ਹਾਂਜੀ ਹਾਂਜੀ।
ਚਲੋ ਪਰਮਾਤਮਾ ਠੀਕ ਕਰੇ ਜੀ, ਅਸੀਂ ਤਾਂ ਇਹੀ ਕਹਿੰਦੇ ਆ। ਹਾਂਜੀ ਹਾਂਜੀ। ਤੇ ਇਹਨਾਂ ਭਰਾਵਾਂ ਤੋਂ ਵੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਇੱਥੇ ਆਏ ਸੀਗੇ, ਕੀ ਕਰਨ ਸੀਗਾ ਜੀ?
ਮੈਨੂੰ ਜੀ ਇੱਕ ਤਾਂ ਗਦੂਦ ਦੀ ਸ਼ਿਕਾਇਤ ਸੀਗੀ।
ਅੱਛਾ, ਗਦੂਦ ਦੀ। ਠੀਕ ਠੀਕ ਹੈ ਜੀ।
ਹਾਂਜੀ, ਇੱਕ ਮੇਰੇ ਹਰਨੀਆਂ ਸੀ ਅਤੇ ਮੈਂ ਹੁਣ ਦੂਜੀ ਵਾਰ ਆਇਆ ਵਾਂ।
ਤੁਹਾਨੂੰ ਹੁਣ ਆਰਾਮ ਆ ਜੀ?
ਹਾਂਜੀ, ਮੈਨੂੰ ਹਰਨੀਆਂ ਨੂੰ ਤਾਂ ਮੈਨੂੰ ਆਰਾਮ ਆ ਥੋੜ੍ਹਾ ਜਿਹਾ ਅਤੇ ਹੁਣ ਮੇਰਾ ਅਗਲੀ ਵਾਰੀ ਹੁਣ ਗਦੂਦਾਂ ਦਾ ਹੋਊਗਾ।
ਠੀਕ ਹੈ ਜੀ। ਗਦੂਤਾਂ ਦਾ ਹੋਊਗਾ ਜੀ।
ਹਾਂਜੀ ਹਾਂਜੀ।
ਅਸੀਂ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਇਸ ਘਰ ਵਾਲੇ ਸੀ, ਉਹ ਠੀਕ ਹੋ ਗਏ। ਉਹ ਹੁਣ ਤਾਂ ਸਾਡੇ ਰਿਸ਼ਤੇਦਾਰ ਹੋਰ ਬੰਦੇ ਨੂੰ ਲੈ ਕੇ ਆਇਆ ਮੈਂ।
ਅੱਛਾ ਜੀ। ਅੱਛਾ, ਉਹਨਾਂ ਨੂੰ ਲੈ ਕੇ ਆਏ ਆ। ਤੇ ਕੀ ਦਿੱਕਤ ਸੀ ਆਪਣੇ ਜੀ?
ਹਰਨੀਏ।
ਅੱਛਾ, ਠੀਕ ਹੋ ਗਏ, ਇੱਥੇ ਆ ਗਏ ਨਾ ਜੀ। ਠੀਕ ਹੈ ਜੀ। ਜਿਹੜੇ ਹੁਣ ਆਏ ਆ ਉਹਨਾਂ ਨੂੰ ਕੀ ਦਿੱਕਤ ਹੈ ਜੀ?
ਉਹਨਾਂ ਦੇ ਵੀ ਹਰਨੀਆਂ ਜੀ।
ਅੱਛਾ, ਉਹਨਾਂ ਦੀ ਵੀ ਹਾਰ ਨਹੀਂ ਆਏ। ਤੇ ਤੁਸੀਂ ਬਾਈ ਜੀ ਕਿੱਥੋਂ ਆਏ ਆ?
ਅਸੀਂ ਲੋਕਲ ਹੀ ਹਾਂ ਜੀ।
ਲੋਕਲ ਹੀ ਆ ਜੀ। ਹਾਂਜੀ, ਤੇ
ਹਾਂਜੀ, ਪਹਿਲੇ ਮੈਂ ਆਪਣੇ ਭਰਾ ਨੂੰ ਲੈ ਕੇ ਆਇਆ ਸੀ, ਅੰਮ੍ਰਿਤਸਰ ਤੋਂ ਆਇਆ ਸੀ ਮੇਰੇ ਮਾਸੀ ਦਾ ਮੁੰਡਾ, ਅਤੇ ਉਹਨੂੰ ਪ੍ਰੋਬਲਮ ਸੀ ਹਰਨੀਆਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਹੁਣ ਸਾਡੇ ਮੁਹੱਲੇ 'ਚ ਹੀ ਡਾਕਟਰ ਸਾਹਿਬ ਹੈਗੇ ਨੇ, ਉਹਨਾਂ ਦਾ ਚਾਰ ਪੰਜ ਸਾਲ ਦਾ ਬ- ਬੱਚਾ ਹੈਗਾ, ਉਹਨੂੰ ਹਰਨੀਆਂ ਦੀ ਪ੍ਰੋਬਲਮ ਹੈ।
ਠੀਕ ਹੈ ਜੀ। ਅੱਛਾ ਜੀ।
ਉਹਨਾਂ ਨੂੰ ਪਹਿਲੇ ਚੰਡੀਗੜ੍ਹ ਗਏ ਸੀ ਉਹ ਪੀ ਜੀ ਆਈ 'ਚ, ਉਹਨਾਂ ਨੇ ਦੱਸਿਆ ਆਪਰੇਸ਼ਨ ਹੋਣਾ। ਅਤੇ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਇੱਕ ਵਾਰੀ ਇੱਥੇ ਦਿਖਾ ਲਓ ਵੀ ਪੈਸਾ ਲਾਉਣ ਤੋਂ ਪਹਿਲੇ ਵਿਸ਼ਵਾਸ ਨਾਲ ਦੇਖੋ, ਸਾਰੇ ਬੰਦੇ ਆਉਂਦੇ ਆ, ਕਈ ਠੀਕ ਹੁੰਦੇ ਆ, ਬਾਕੀ ਡਾਕਟਰ ਤਾਂ ਕਹਿੰਦੇ ਆਪਰੇਸ਼ਨ ਨਾਲ ਹੀ ਸਹੀ ਹੁੰਦੇ ਆ।
ਨਹੀਂ ਹੁੰਦੇ ਜੀ, ਬਹੁਤ ਲੋਕ ਆਉਂਦੇ ਜੀ। ਹਾਂਜੀ ਹਾਂਜੀ। ਹੂੰ
ਅਤੇ ਵਿਸ਼ਵਾਸ ਨਾਲ ਆਓ ਇੱਥੇ ਅਤੇ ਸਭ ਕੁਝ ਠੀਕ ਹੋ ਜਾਂਦਾ, ਜਿਹੜੀ ਮਰਜ਼ੀ ਪ੍ਰੋਬਲਮ ਹੋ ਜੇ, ਸਾਰਾ ਕੁਝ।
ਹਰ ਕੋਈ ਠੀਕ ਹੋ ਜਾਂਦੀ ਇੱਥੇ ਆ ਕੇ ਨਾ ਜੀ।
ਜਿੰਨੇ ਵੀ ਮੈਂਬਰ ਆਉਂਦੇ, ਇੱਕ ਬੰਦੇ ਨੂੰ ਲਟਕਾ ਕੇ ਦੋ ਵਾਰ ਨਹਾਉਣਾ ਹੁੰਦਾ, ਦੋ ਡੱਬੇ ਪਾ ਕੇ ਨਹਾਉਣਾ ਹੁੰਦਾ ਵਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਅਤੇ ਭਾਰੀ ਤੋਂ ਭਾਰੀ ਬੰਦਾ ਪਰਨੇ ਨਾਲ ਬੰਨ੍ਹ ਕੇ ਲਟਕਾ ਦਿੰਦੇ ਆ। ਬੱਚੇ ਨੂੰ ਤਾਂ ਚਲੋ ਗੋਦ 'ਚ ਲੈ ਕੇ ਅੱਧੇ ਲਟਕਾ ਕੇ ਕਰ ਦਿੰਦੇ ਆ ਝਾੜਾ।
ਲਟਕਾਣੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਤੇ ਤੁਸੀਂ ਇੱਥੇ ਆਏ ਆ ਜੀ, ਕੀ ਦਿੱਕਤ ਆ ਆਪਣੇ?
ਮੈਨੂੰ ਜੀ ਨਾਲ ਤੋਂ ਹੋਇਆ ਵਿਆਹ।
ਅੱਛਾ ਜੀ।
ਉਹ ਇੱਥੇ ਅੱਗੇ ਵੀ ਮੈਂ ਇੱਕ ਦੋ ਵਾਰੀ ਆਇਆ, ਮੇਰਾ ਖਿਆਲ ਅੱਠ ਦਸ ਸਾਲ ਹੋ ਗਏ, ਮੈਂ ਠੀਕ ਹੋ ਗਿਆ ਸੀ।
ਅੱਛਾ ਜੀ, ਤੁਹਾਨੂੰ ਕੀ ਦਿੱਕਤ ਸੀ ਜੀ?
ਨਾਲ ਤੋਂ ਹੋਇਆ ਸੀ।
ਹੁਣ ਤੁਹਾਨੂੰ ਅਸੀਂ ਦਿਖਾਲਦੇ ਹਾਂ ਕਿਸ ਤਰ੍ਹਾਂ ਇਲਾਜ ਹੁੰਦਾ ਆ। ਅਣਗਿਣਤ ਲੋਕ ਇੱਥੇ ਆਏ ਹੋਏ ਆ ਤੇ ਕਿੰਨੀ ਵਾਰ ਇਹਨਾਂ ਨੂੰ ਇਸ ਤਰ੍ਹਾਂ ਨਹਾ ਕੇ ਹਰ ਮਰੀਜ਼ ਵਾਸਤੇ ਆਉਣਾ ਪੈਂਦਾ ਆ। ਮਤਲਬ ਕਲੀਅਰ ਆ ਕਿ ਹਰ ਮਰੀਜ਼ ਵਾਸਤੇ ਨਹਾਉਣਾ ਪਏਗਾ। ਤੇ ਆਹ ਦੇਖੋ ਕਿਸ ਤਰ੍ਹਾਂ ਹਰ ਮਰੀਜ਼ ਨੂੰ ਲਟਕਾਇਆ ਜਾਂਦਾ ਆ।
ਅਸੀਂ ਜਿੰਨੇ ਵੀ ਲੋਕਾਂ ਨੂੰ ਇੱਥੇ ਮਿਲੇ ਆ ਤੇ ਹਰ ਕਿਸੇ ਦਾ ਇਹੀ ਕਹਿਣਾ ਆ ਕਿ ਹਰ ਹਾਲਤ ਵਿੱਚ ਹੰਡਰਡ ਪਰਸੈਂਟ ਹਰ ਕੋਈ ਇੱਥੇ ਠੀਕ ਹੁੰਦਾ ਆ। ਦੇਖੋ ਬਾਰ-ਬਾਰ ਕਿੱਦਾਂ ਨਹਾਉਣਾ ਪੈਂਦਾ ਆ, ਸਰਦੀਆਂ ਦੇ ਵਿੱਚ ਕਿੰਨਾ ਔਖਾ ਹੁੰਦਾ ਹੋਊਗਾ, ਕਿਉਂਕਿ ਜਿੱਥੇ ਤੱਕ ਮੈਨੂੰ ਲੱਗਦਾ ਕਿ ਇੰਨੇ ਮਰੀਜ਼ਾਂ ਨੂੰ ਭੁਗਤਾਉਣ ਵਾਸਤੇ ਘੱਟੋ ਘੱਟ ਚਾਰ ਪੰਜ ਘੰਟੇ ਤਾਂ ਲੱਗਦੇ ਹੋਣਗੇ। ਇਹ ਕਿੱਥੋਂ ਆਏ ਤੁਸੀਂ ਜੀ?
ਮੁੱਲਾਂਪੁਰ ਦਾਖਾ।
ਅੱਛਾ ਜੀ, ਮੁੱਲਾਂਪੁਰ ਦਾਖਾ ਜੀ। ਇਹ ਤੁਸੀਂ ਪਹਿਲੀ ਵਾਰ ਆਏ ਆ ਜੀ?
ਪਹਿਲੀ ਵਾਰੀ ਆਏ ਜੀ ਅਸੀਂ।
ਅੱਛਾ, ਕੀ ਪ੍ਰੋਬਲਮ ਜੀ ਆਪਣੀ?
ਆਪਣੇ ਹਰਨੀਆਂ ਨੇ ਸਾਈਡ 'ਚ ਇੱਧਰਲੇ ਪਾਸੇ।
ਅੱਛਾ, ਹਾਂਜੀ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਸਕੈਨ ਸਕੈਨ ਕਰਾਈ ਸੀਗੀ, ਉਹਦੇ ਵਿੱਚ ਹਾਂ ਡਾਕਟਰ ਨੇ ਦੱਸਿਆ।
ਅੱਛਾ, ਪਤਾ ਲੱਗਿਆ ਜੀ, ਹੈ ਨਾ ਜੀ? ਠੀਕ ਹੈ। ਤੇ ਪਹਿਲਾਂ ਕੋਈ ਠੀਕ ਹੋਇਆ ਸੀ ਜਿਹਨਾਂ ਨੇ ਦੱਸਿਆ ਤੁਹਾਨੂੰ ਜੀ?
ਬਟ ਹਾਂਜੀ, ਸਾਡੇ ਬਾਹਰ ਸੀਗੇ, ਉਹਨਾਂ ਨੇ ਦੱਸਿਆ ਸੀਗਾ।
ਉਹ ਠੀਕ ਹੋਈ ਸੀ ਇੱਥੋਂ, ਹੈ ਨਾ ਜੀ?
ਹਾਂਜੀ।
ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਦੋਂ ਇੱਥੇ ਆਉਣ ਕੀ ਕੀ ਪ੍ਰੋਸੀਜਰ ਆ, ਕਿ ਮਤਲਬ
ਸੀ ਸਰ, ਇਹ ਵੀ ਜਿਵੇਂ ਕੁਛ ਵੀ ਖਾਧਾ ਪੀਤਾ ਨਾ ਹੋਵੇ, ਘਰੋਂ ਆਉਣਾ, ਘਰੋਂ ਖਾਲੀ ਪੇਟ ਆਉਣਾ ਵਾ, ਕੁਛ ਵੀ ਨਾਲ ਲੈ ਕੇ ਨਹੀਂ ਆਉਣਾ ਖਾਣ ਪੀਣ ਨੂੰ। ਕੋਈ ਵੀ ਪਿੰਡ ਦੀ ਜਗ੍ਹਾ 'ਤੇ ਜੂਹ ਦੇ ਵਿੱਚ ਵੜਦੀ ਹੈ ਚੀਜ਼ ਕੋਈ ਵੀ, ਉਹ ਆਪਾਂ ਖਾਣੀ ਪੀਣੀ ਨਹੀਂ ਹੈਗੀ, ਠੀਕ ਹੈ ਜੀ। ਅਤੇ ਜੋ ਵੀ ਇੱਥੇ ਦੁੱਖ ਤਕਲੀਫ ਹਰਨੀਆਂ ਦਾ, ਨਲਾਂ ਦਾ, ਗਦੂਦਾਂ ਦਾ, ਇਹ ਜਗ੍ਹਾ ਨੂੰ ਬਖਸ਼ਿਆ। ਇਹ ਬੱਚੇ ਛੋਟੇ ਉਹਨਾਂ ਦੇ ਹਰਨੀਆਂ ਜਾਂ ਵੱਡੇ ਬਜ਼ੁਰਗ ਗਦੂਦਾਂ ਦੀ ਪ੍ਰੋਬਲਮ, ਇਹ ਚੀਜ਼ਾਂ ਦੇ ਹੱਲ ਹੈ ਜੀ।
ਠੀਕ ਹੈ ਜੀ, ਠੀਕ ਆ ਸਰ। ਤੇ ਅਸੀਂ ਸੁਣਿਆ ਕਿ ਹੋਰ ਵੀ ਕਈ ਬਿਮਾਰੀਆਂ ਠੀਕ ਹੋ ਰਹੀਆਂ ਇੱਥੇ ਲੋਕਾਂ ਦੇ ਕੋਲੋਂ।
ਹਾਂਜੀ, ਬਿਲਕੁਲ ਹੋ ਰਹੀਆਂ ਨੇ ਜੀ।
ਹਾਂਜੀ ਹਾਂਜੀ,
ਅਰਦਾਸ ਬੇਨਤੀ ਕਰਦਾ, ਅੱਧਾ ਘੰਟਾ ਅਗਲਾ ਸਿਮਰਨ ਕਰਦਾ ਜੀ, ਬਿਲਕੁਲ ਆਰਾਮ ਆਉਂਦਾ।
ਠੀਕ ਆ, ਠੀਕ ਆ ਜੀ, ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਤੁਸੀਂ ਕਿੱਥੋਂ ਆਏ ਜੀ?
ਅਸੀਂ ਖੰਟ ਤੇ ਆਏ ਹਾਂ ਜੀ, ਖੰਟ ਤੇ।
ਠੀਕ ਆ ਜੀ। ਅੱਛਾ, ਕੀ ਦਿੱਕਤ ਜੀ ਆਪਣੇ?
ਹਰਨੀਆਂ ਰਸੌਲੀਆਂ।
ਅੱਛਾ ਜੀ, ਤੁਸੀਂ ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਆਏ ਜੀ?
ਦੂਜੀ ਵਾਰ ਆਏ ਆ ਜੀ।
ਦੂਜੀ ਵਾਰ ਆਏ। ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਹਾਂਜੀ, ਫਰਕ ਹੈ ਜੀ ਅੱਗੇ ਨਾਲ।
ਫਰਕ ਹੈ ਜੀ।
ਹਾਂਜੀ, ਠੀਕ ਹੁੰਦੇ ਆ ਜੀ ਸਭ।
ਮਤਲਬ ਸਭ ਕੋਈ ਇੱਥੇ ਆ ਕੇ ਠੀਕ ਹੋ ਜਾਂਦਾ ਜੀ ਭਰੋਸੇ ਨਾਲ।
ਹਾਂਜੀ, ਭਰੋਸੇ ਨਾਲ।
ਜਿਨ੍ਹਾਂ ਨੂੰ ਹਰਨੀਆਂ ਆ, ਗਦੂਤਾਂ ਆ ਕਹਿੰਦੇ,
ਕੁਛ ਵੀ ਠੀਕ ਹੁੰਦਾ ਜੀ ਉਰੇ, ਦਰਦ ਦੁਰਦ ਹੁੰਦਾ ਜਿਹਨਾਂ ਦੇ, ਸਭ ਠੀਕ ਹੁੰਦਾ।
ਅੱਛਾ, ਲੱਤਾਂ ਵਗੈਰਾ ਗੋਡਿਆਂ ਦਾ ਦਰਦ ਹੁੰਦਾ, ਉਹ ਵੀ ਠੀਕ ਹੁੰਦੇ ਆ ਜੀ।
ਹਾਂਜੀ ਹਾਂਜੀ।
ਨਮਸਤੇ ਜੀ, ਕੀ ਦਿੱਕਤ ਸੀਗੀ ਆਪਣੇ ਜੀ?
ਹਰਨੀਆਂ ਸੀ ਬੇਟੇ ਨੂੰ।
ਅੱਛਾ ਜੀ, ਤੇ ਪਹਿਲੀ ਵਾਰ ਆਏ ਤੁਸੀਂ ਅੱਜ ਕਿੱਦਾਂ ਜੀ?
ਨਹੀਂ, ਦੂਸਰੀ ਵਾਰ, ਤੀਸਰੀ ਵਾਰ ਆਏ ਸੀ ਪ੍ਰਸ਼ਾਦ ਚੜਾਉਣ।
ਅੱਛਾ ਜੀ, ਹੁਣ ਫਰਕ ਆ ਜੀ ਬੱਚੇ ਨੂੰ?
ਹਾਂਜੀ, ਹੈਗਾ ਫਰਕ।
ਫਰਕ ਆ ਜੀ ਹੁਣ ਜੀ।
ਹਾਂਜੀ।
ਤੁਹਾਨੂੰ ਕਿਸੇ ਨੇ ਦੱਸਿਆ ਸੀਗਾ ਜੀ ਤੁਸੀਂ ਆਏ ਇੱਥੇ?
ਹਾਂਜੀ ਹਾਂਜੀ, ਦੱਸਿਆ।
ਮਤਲਬ ਬੱਚੇ ਨੂੰ ਫਰਕ ਪੈ ਗਿਆ ਜੀ, ਹੈ ਨਾ ਜੀ?
ਹਾਂਜੀ, ਪੈ ਗਿਆ।
ਚਲੋ, ਬਹੁਤ ਖੁਸ਼ੀ ਦੀ ਗੱਲ ਆ ਜੀ। ਹਾਂਜੀ ਹਾਂਜੀ। ਦੇਖ ਲਓ ਤੁਸੀਂ ਕਿੰਨੇ ਮਰੀਜ਼ ਇੱਥੋਂ ਠੀਕ ਹੋ ਕੇ ਜਾਂਦੇ ਆ, ਕਿੰਨਾ ਜ਼ਿਆਦਾ ਵਿਸ਼ਵਾਸ ਆ ਲੋਕਾਂ ਦਾ। ਤੁਸੀਂ ਕਿੱਥੋਂ ਆਏ ਆ ਜੀ?
ਮੈਂ ਕਪੂਰਥਲਾ ਤੋਂ ਆਇਆ ਜੀ।
ਕਪੂਰਥਲਾ, ਬੜੀ ਦੂਰੋਂ ਆਏ ਤੁਸੀਂ ਤਾਂ ਜੀ।
ਬਹੁਤ ਦੂਰੋਂ, ਹਾਂਜੀ। ਮੈਨੂੰ ਐਕਚੁਅਲੀ ਪ੍ਰੋਬਲਮ ਸੀਗੀ, ਮੈਂ ਸਕੈਨਿੰਗ ਕਰਾਈ ਸੀ ਤੇ ਮੈਨੂੰ ਪਤਾ ਲੱਗਿਆ ਸੀਗਾ ਜੀ। ਫਿਰ ਮੈਂ ਸਕੈਨਿੰਗ ਦੇ ਵਿੱਚ ਉਹ ਕਹਿੰਦੇ ਆਪਰੇਸ਼ਨ ਹੀ ਕਰਵਾਉਣਾ, ਤੇ ਫਿਰ ਮੈਂ ਆਪਣੇ ਦੋਸਤ ਦੇ ਘਰ ਵੈਸੇ ਮਿਲਣ ਗਏ ਸ਼ਨੀਵਾਰ ਨੂੰ, ਤਾਂ ਉਹਨਾਂ ਦੇ ਕਿਸੇ ਬ੍ਰਦਰ ਨੂੰ ਪਹਿਲਾਂ ਇੱਥੇ ਠੀਕ ਹੋਇਆ ਜੀ, ਉਹਨਾਂ ਨੂੰ ਹਰਨੀਆ ਦੀ ਪ੍ਰੋਬਲਮ ਸੀਗੀ ਜੀ, ਤੇ ਉਹਨਾਂ ਦੇ ਠੀਕ ਹੋ ਗਿਆ ਫਿਰ, ਤੇ ਉਹਨਾਂ ਨੇ ਹੀ ਫਿਰ ਮੈਨੂੰ ਦੱਸਿਆ ਸੀਗਾ, ਤੇ ਫਿਰ ਮੈਨੂੰ ਇਹਨਾਂ ਦਾ ਨੰਬਰ ਮਿਲ ਗਿਆ, ਮੈਂ ਇਹਨਾਂ ਨੂੰ ਫੋਨ ਕਰਕੇ ਫਿਰ ਇੱਥੋਂ ਪੁੱਛਿਆ ਸੀਗਾ ਜੀ।
ਅੱਛਾ, ਠੀਕ ਹੈ ਜੀ,
ਮੈਂ ਪਿਛਲੇ ਵਾਰ ਐਤਵਾਰ ਵੀ ਆਇਆ ਸੀ, ਪਿਛਲੇ ਐਤਵਾਰ ਆ ਕੇ ਮੈਂ ਖੂਹ ਦੇ ਵਿੱਚ ਲਟਕਿਆ ਸੀਗਾ। ਇਸ ਵਾਰ ਮੈਂ ਦੇਗ ਚੜ੍ਹਾਉਣ ਆਇਆ ਸੀਗਾ, ਜੋ ਵੀ ਕੜਾਹੀ ਸੀਗੀ ਇਹਨਾਂ ਦੀ।
ਮਹਾਂਪੁਰਸ਼ ਅੱਜ ਤੋਂ ਪਤਾ ਨਹੀਂ ਤਿੰਨ ਸੌ ਸਾਲ ਪਹਿਲਾਂ, ਚਾਰ ਸੌ ਸਾਲ ਪਹਿਲਾਂ ਇੱਥੇ ਸਾਡੇ ਗੁਰਦੁਆਰਾ ਸਾਹਿਬ ਬਣਿਆ ਆ। ਉੱਥੇ ਉਸ ਟਾਈਮ ਝਿੜੀਓ ਹੋਣੀ ਆ, ਉੱਥੇ ਬੈਠੇ ਸੀ। ਸਾਡੇ ਬਜ਼ੁਰਗਾਂ ਨੇ ਉਹਨਾਂ ਦੀ ਸੇਵਾ ਕਰੀ। ਉਹ ਜਾਂਦੇ ਹੋਏ ਸਾਨੂੰ ਵਰ ਦੇ ਗਏ। ਸਾਡੇ ਦੋ ਬਗਲਾਂ ਚੋਂ ਬਾਹਰ ਆ ਤੀਹ ਕੁ ਘਰਾਂ ਅਸੀਂ ਅਸੀਂ ਵੀ ਖਾਲੀ ਪੇਟ ਰਹਿਣਾ, ਆਉਣ ਵਾਲੇ ਨੇ ਵੀ ਖਾਲੀ ਪੇਟ ਆਉਣਾ, ਅਤੇ ਅਸੀਂ ਨਿਰਣੇ ਕਾਲਜੇ ਹੀ ਉਹਨਾਂ ਦਾ ਹੱਥ ਹੌਲਾ ਕਰਦੇ ਹਾਂ।
ਠੀਕ ਹੈ ਜੀ।
ਅਸੀਂ ਉੱਨੀ ਵਾਰੇ ਇਸ਼ਨਾਨ ਕਰਨਾ, ਜਿਹੜੇ ਬੰਦੇ ਨੇ ਸਾਡੇ ਨੇ ਕਰਨਾ ਕਿ ਨਾ, ਉੱਨੀ ਵਾਰੇ ਇਸ਼ਨਾਨ ਕਰਕੇ, ਚਾਹੇ ਸਿਆਲ ਹੋਵੇ, ਦੋ ਵਾਰ ਅਸੀਂ ਕਰਦੇ ਹਾਂ। ਜਿਵੇਂ ਅੱਠ ਵਜੇ ਕਰਤੇ, ਸਾਢੇ ਸੱਤ ਵਜੇ ਲੱਗ ਜਾਂਦੇ ਹਾਂ, ਅੱਠ ਵਜੇ ਤੱਕ ਜਿੰਨੇ ਕੁ ਆ ਕੇ ਨਿਬੇੜ ਤੇ, ਅਤੇ ਉਦੋਂ ਮਗਰੋਂ ਅਸੀਂ ਦਸ ਵਜੇ ਨਿਬੇੜ ਕੇ ਸਾਰੇ ਉਦੋਂ ਬਾਅਦ ਛੁੱਟੀ ਕਰ ਦਿੰਦੇ ਹਾਂ, ਕਿਉਂ ਆਉਣ ਵਾਲਾ ਖਾਲੀ ਪੇਟ ਨਹੀਂ ਹੁੰਦਾ।
ਹੂੰ ਹੂੰ ਸਹੀ ਗੱਲ ਹੈ ਜੀ,
ਜਿਹੜੀਆਂ ਬੀਬੀਆਂ ਆਉਂਦੀਆਂ ਨੇ, ਬੀਬੀਆਂ ਨੂੰ ਵੀ ਕੋਈ ਬਿਮਾਰੀ ਹੋਵੇ, ਉਹਨਾਂ ਨੇ ਬਹਿ ਕੇ ਚੌਂਕੀ ਓ ਭਰਨੀ ਆ। ਸਿਰਫ ਅਸੀਂ ਮਰਦਾਂ ਨੂੰ ਖੂਹ 'ਚ ਲਟਕਾਉਂਦੇ ਹਾਂ, ਉਹ ਵੀ ਸਿੱਧੇ, ਨਾ ਕਿ ਪੁੱਠੇ।
ਬਿਲਕੁਲ ਸਹੀ ਗੱਲ ਹੈ।
ਹਾਂਜੀ, ਬਸ।
ਤੇ ਇੱਥੇ ਜਦੋਂ ਕੋਈ ਆਵੇ ਜੀ, ਉਹ ਕਿਹੜੀ ਕਿਹੜੀ ਚੀਜ਼ ਦਾ ਪਰਹੇਜ਼ ਰੱਖ ਕੇ, ਜਿੱਦਾਂ ਅਸੀਂ ਦੇਖਿਆ ਬੀੜੀ ਸਿਗਰਟ ਵੀ ਕਹਿੰਦੇ ਨਹੀਂ ਪੀਣੀ,
ਹਾਂਜੀ, ਹਾਂ, ਨਹੀਂ ਪੀਣੀ, ਅਤੇ ਸਵਾ ਮਹੀਨਾ ਦਾਰੂ ਅਤੇ ਮੀਟ ਦਾ ਪਰਹੇਜ਼ ਕਰਨਾ।
ਪਰਹੇਜ਼ ਕਰਨਾ ਜੀ।
ਹਾਂਜੀ, ਨਿਰਣੇ ਕਾਲਜੇ ਆਉਣਾ ਸਿਰਫ ਐਤਵਾਰ ਨੂੰ।
ਨਿਰਣੇ ਕਾਲਜ ਆਉਣਾ ਇੱਥੇ ਨਾ ਜੀ ਐਤਵਾਰ ਨੂੰ, ਤੇ ਹਰ ਐਤਵਾਰ ਇੱਥੇ ਆ ਸਕਦਾ ਕੋਈ ਨਾ ਜੀ।
ਹਾਂ ਹਾਂਜੀ, ਹਰ ਇੱਕ
ਕਿਹੜੀ ਕਿਹੜੀ ਬਿਮਾਰੀਆਂ ਦਾ ਇੱਥੇ ਇਲਾਜ ਹੁੰਦਾ ਜੀ?
ਬਿਮਾਰੀ ਤਾਂ ਹਰ ਇੱਕ ਵਾਲੇ ਆਈ ਜਾਂਦੇ ਆ, ਜਾਣੀ ਮੇਨ ਤਾਂ ਅਸੀਂ ਤਿੰਨ ਬਿਮਾਰੀਆਂ ਦਾ ਹੀ ਕਰਦੇ ਹਾਂ, ਨਾਲ ਗਦੂਦਾਂ, ਹਰਨੀਆਂ।
ਹਾਂਜੀ
ਹਾਂਜੀ, ਜਿਵੇਂ ਪਿਸ਼ਾਬ ਰੋਕ ਕੇ ਆਉਣਾ, ਨਾਲ ਵੱਡੇ ਛੋਟੇ ਹੋ ਜਾਂਦੇ ਆ, ਜਿਵੇਂ ਬੱਚਿਆਂ ਦੇ ਵੀ, ਸਿਆਣਿਆਂ ਦੇ ਵੀ, ਅਤੇ ਹਰਨੀਆਂ ਕਹਿ ਦਿੰਦੇ ਨੇ ਡਾਕਟਰ ਉਹਨਾਂ ਨੂੰ।
ਹਾਂਜੀ ਹਾਂਜੀ।
ਹਾਂਜੀ,
ਆਪਣੇ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਇਸ ਜਗ੍ਹਾ ਤੇ ਲੋਕੇਸ਼ਨ ਦੱਸ ਦਿਓ ਜੀ, ਆਸਾਨੀ ਨਾਲ ਪਹੁੰਚ ਜਾਣੇ ਤੇ।
ਇਹ ਇਹ ਲੋਕੇਸ਼ਨ ਜੀ ਆਪਣੇ ਲੁਧਿਆਣੇ ਤੋਂ ਜੇ ਆਪਾਂ ਚੰਡੀਗੜ੍ਹ ਰੋਡ ਜਾਈਏ ਜੀ, ਉਹਦੇ ਉੱਤੇ ਜੀ ਖੱਬੇ ਹੱਥ ਪਿੰਡ ਆ ਜੰਡਿਆਲੀ, ਆਪਣੇ ਸਮਰਾਲਾ ਚੌਂਕ ਤੋਂ ਦਸ ਬਾਰਾਂ ਕਿਲੋਮੀਟਰ ਤੇ ਪੈਂਦਾ ਅਤੇ ਘੁਆੜਾ ਪਿੰਡ ਪੈਂਦਾ।
ਠੀਕ ਹੈ ਜੀ।
ਜੇ ਚੰਡੀਗੜ੍ਹ ਬੰਨੀਓ ਵੀ ਆਈਏ, ਘੁਆੜਾ ਪਿੰਡ ਪੈਂਦਾ, ਨਾਲੇ ਜੰਡਿਆਲੀ ਪਿੰਡ ਆ। ਐਨ ਰੋਡ ਦੇ ਉੱਤੇ, ਰੋਡ ਤੋਂ ਮਾੜਾ ਜੇ ਹਟਵਾਂ ਪੱਚੀ ਕੁ ਕਰਮ ਮੀਟਰ ਤੇ ਹਟਵਾਂ ਇਹ ਸਥਾਨ ਆ।
ਤੇ ਇੱਕ ਚੀਜ਼ ਸਾਨੂੰ ਹੋਰ ਦੱਸਿਓ ਜੀ, ਇਹ ਖੂਹ ਦੇਖ ਕੇ ਪਤਾ ਲੱਗਦਾ ਜੀ ਸਦੀਆਂ ਪੁਰਾਣਾ ਖੂਹ ਆ ਇਹ,
ਹਾਂਜੀ ਹਾਂਜੀ, ਨਿੱਕੀ ਇੱਟ ਦਾ, ਨਾਨਕਸ਼ਾਹੀ ਇੱਟ ਦਾ ਖੂਹ ਆ ਜੀ ਇਹ। ਹੁਣ ਇਹਨੂੰ ਪਲਾਸਟਰ ਕਰਤਾ ਕਿਉਂਕਿ ਇਹਦੀਆਂ ਇੱਟਾਂ ਗਿਰਨ ਲੱਗ ਗਈਆਂ ਸੀ, ਜਾਨਵਰਾਂ ਦੇ ਆਲ੍ਹਣੇ ਪਾਏ ਹੋਏ ਨੇ, ਕਬੂਤਰਾਂ ਦੇ, ਗਟਾਰਾਂ ਦੇ, ਉਹ ਨਿੱਕੀਆਂ ਇੱਟਾਂ ਗਿਰਨ ਲੱਗ ਗਈਆਂ ਸੀਗੀਆਂ। ਹੁਣ ਇਹਨੂੰ ਪਲਾਸਟਰ ਕੀਤਾ ਆ, ਦਸ ਸਾਲ ਹੋ ਗਏ ਘੱਟੋ ਘੱਟ ਜੀ।
ਤੇ ਇਹ ਡੂੰਘਾ ਕਾਫੀ ਹੈ ਜੀ ਇਹ ਨਾ ਜੀ।
ਚਾਲੀ ਬਿਆਲੀ ਫੁੱਟ ਡੂੰਘਾ।
ਠੀਕ ਹੈ ਜੀ,
ਹੁਣ ਇਹ 'ਚ ਪਾਣੀ ਨਹੀਂ ਹੈਗਾ, ਘੱਟੋ ਘੱਟ ਪੰਦਰਾਂ ਸਾਲਾਂ ਤੋਂ ਇਹਦੇ ਵਿੱਚ ਪਾਣੀ ਨਹੀਂ ਹੈ।
ਠੀਕ ਹੈ, ਠੀਕ ਹੈ,
ਹਾਂਜੀ, ਮੋਟਰ ਕਾ ਲਾ ਕੇ ਬੋਰ ਕੀਤਾ ਹੋਇਆ, ਮੋਟਰ ਦਾ ਪਾਣੀ ਲੈਂਦੇ ਹਾਂ ਅਸੀਂ, ਉਹ ਵਰਤਦੇ ਹਾਂ ਜੀ।
ਉਹ ਵਰਤਦੇ ਆ। ਆਇਆ।
ਪਹਿਲਾਂ ਖੂਹ ਦਾ ਹੀ ਪਾਣੀ ਵਰਤਿਆ ਜਾਂਦਾ ਸੀ, ਜਦੋਂ ਅਸੀਂ ਛੋਟੇ ਛੋਟੇ ਸੀ ਨਾ, ਸਾਡੇ ਬਜ਼ੁਰਗ ਕਰਦੇ ਸੀ, ਖੂਹ ਦਾ ਹੀ ਪਾਣੀ ਵਰਤਦੇ ਸੀ। ਸਿਰਫ ਪਹਿਲੀ ਵਾਰ ਪਤਾਸਿਆਂ ਦਾ ਪ੍ਰਸ਼ਾਦ ਲਿਆਉਣਾ, ਦੂਜੀ ਵਾਰ, ਦੋ ਵਾਰ ਇਹ ਆਉਣਾ ਬੀਬੀਆਂ ਨੇ, ਦੂਜੀ ਵਾਰ ਉਹਨਾਂ ਨੇ ਸ਼ਰਧਾ ਮੁਤਾਬਕ ਲੱਡੂ ਲਿਆਉਣੇ ਆ ਬਸ। ਜਿਹੜੇ ਮਰਦ ਨੇ ਉਹਨਾਂ ਨੇ ਕੜਾਹੀ ਕਰਨੀ ਆ ਚੌਲਾਂ ਦੀ, ਉਹ ਆਪਣੇ ਪਾਈਆ ਚੌਲ ਨੇ, ਡੇਢ ਸੌ ਗ੍ਰਾਮ ਚੀਨੀ ਆ, ਸੌ ਗ੍ਰਾਮ ਦੇਸੀ ਘਿਓ ਆ। ਕਾਰਡ ਅਸੀਂ ਦਿੰਦੇ ਹਾਂ ਹਰ ਇੱਕ ਨੂੰ, ਕਾਰਡ ਛਪਾਏ ਹੋਏ ਨੇ ਸਾਡੇ, ਇੱਕ ਹਰ ਇੱਕ ਨੂੰ ਕਾਰਡ ਦਿੰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਚੌਕੀ ਬਾਰੇ।
ਹਾਂ, ਬੀਬੀਆਂ ਨੇ, ਬੀਬੀਆਂ ਨੂੰ ਕੋਈ ਮਰਿਆਦਾ ਨਹੀਂ ਜੀ।
ਤੇ ਜੀ ਇਹ ਆਪਣੇ ਬਜ਼ੁਰਗ ਕਿੰਨੀ ਪੀੜ੍ਹੀਆਂ ਤੋਂ ਇਲਾਜ ਕਰਦੇ ਆ ਰਹੇ ਜੀ?
ਇਹ ਸਾਡੀਆਂ ਜੀ ਚਾਰ ਪੀੜ੍ਹੀਆਂ ਦਾ ਇੱਥੇ ਲਿਖੀਆਂ ਹੋਈਆਂ ਨੇ, ਉਦੋਂ ਪਹਿਲਾਂ ਦੇ ਹੀ ਚੱਲਿਆ ਆ ਰਿਹਾ ਜੀ।
ਠੀਕ ਹੈ ਜੀ। ਮਤਲਬ ਬਹੁਤ ਤੁਸੀਂ ਲਾ ਲਓ, ਅਸੀਂ ਹਜ਼ਾਰਾਂ ਸਾਲ ਵੀ ਕਹਿ ਸਕਦੇ ਹਾਂ ਜੇ ਪਿੱਛੇ ਚੱਲਦਾ ਆ ਰਿਹਾ ਨਾ।
ਜੇ ਪਿੱਛੇ ਜਾਈਏ ਜੀ, ਹਜ਼ਾਰਾਂ ਸਾਲ ਵੀ ਕਹਿ ਸਕਦੇ ਹਾਂ।
ਹਾਂਜੀ,
ਹਾਂਜੀ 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 ਹਾਂਜੀ, ਬਹੁਤ ਵਿਸ਼ਵਾਸ ਆ, ਆਰਾਮ ਵੀ ਆਉਂਦਾ ਜੀ।
ਇਲਾਜ ਕਰਦੇ ਆ ਰਹੇ ਜੀ, ਬਹੁਤ ਵਿਸ਼ਵਾਸ ਆ ਲੋਕਾਂ ਦਾ, ਅਸੀਂ ਦੇਖਿਆ ਜੀ ਨਾ ਜੀ। ਸਹੀ ਗੱਲ ਹੈ,
ਉਹ ਗਾਹਾਂ ਜਾ ਕੇ ਹੋਰਾਂ ਨੂੰ ਭੇਜਦੇ ਆ।
ਇੱਦਾਂ ਹੀ ਹੈ ਜੀ, ਇੱਦਾਂ ਹੀ ਹੈ।
ਹਾਂਜੀ, ਕੁਛ ਲਿਆ ਨਹੀਂ ਜਾਂਦਾ, ਇੱਕ ਰੁਪਈਏ ਦਾ ਵੀ ਮੱਥਾ ਨਹੀਂ ਟਿਕਾਇਆ ਜਾਂਦਾ ਇੱਥੇ।
ਬਿਲਕੁਲ ਸਹੀ। ਅਸੀਂ ਦੇਖਿਆ ਜਿਹੜਾ ਪ੍ਰਸ਼ਾਦ ਵੀ ਆਉਂਦਾ ਉਹ ਵੀ ਵੰਡ ਦਿੱਤਾ ਜਾਂਦਾ ਸਾਰਿਆਂ 'ਚ ਨਾ ਜੀ।
ਹਾਂਜੀ, ਸਾਰਾ ਵੰਡ ਦਿੱਤਾ ਜਾਂਦਾ।
ਸਹੀ ਗੱਲ।
ਹਾਂਜੀ
ਬਾਪੂ ਹੁਣੀ ਹੁਣ ਸਾਨੂੰ ਗੁਰੂ ਘਰ ਲੈ ਕੇ ਜਾ ਰਹੇ ਆ, ਜਿਹਦਾ ਲਿੰਕ ਇੱਥੇ ਸੀਗਾ ਨਾ ਜੀ, ਥੋੜਾ ਦੱਸੋ।
ਹਾਂ ਆ ਜਿਹੜੇ ਮਹਾਂਪੁਰਸ਼ ਇੱਥੇ ਬੈਠੇ ਸੀ ਆਪਣੇ ਗੁਰਦੁਆਰਾ ਸਾਹਿਬ, ਉਹਨਾਂ ਬਾਰੇ ਚਾਨਣਾ ਪਾਉਣ ਦੀ ਖਾਤਰ ਗੁਰਦੁਆਰਾ ਸਾਹਿਬ ਚੱਲੇ ਹਾਂ ਅਸੀਂ ਹੁਣ।
ਹਾਂਜੀ, ਤੇ ਉਹ ਇੱਥੇ ਆ ਕੇ ਖੂਹ ਦੇ ਵਿੱਚ ਨਹਾਉਂਦੇ ਤੇ ਪਾਣੀ ਪੀਂਦੇ ਸੀ ਨਾ।
ਹਾਂ, ਇਸ਼ਨਾਨ ਪਾਣੀ ਇੱਥੇ ਕਰਦੇ ਸੀ।
ਠੀਕ ਹੈ ਜੀ,
ਸਾਡੇ ਬਜ਼ੁਰਗਾਂ ਨੇ ਉਹਨਾਂ ਦਾ ਦੇਖਣ ਭਾਲ ਦੇਖਭਾਲ ਕੀਤੀ, ਉਹ ਜਾਂਦੇ ਹੋਏ ਵਰ ਦੇ ਗਏ ਸੀਗੇ।
ਇਸ ਖੂਹ ਨਾਲ ਜੀ। ਤੇ ਹੁਣ ਅਸੀਂ ਤੁਹਾਨੂੰ ਗੁਰੂ ਘਰ ਲੈ ਕੇ ਜਾ ਰਹੇ ਹਾਂ ਦਰਸ਼ਨ ਕਰਾਉਣ ਵਾਸਤੇ।
ਹਾਂਜੀ।
ਚਲੋ ਆਜੋ ਬਾਪੂ ਜੀ। ਬਾਪੂ ਹੁਣੀ ਸਾਨੂੰ ਦੇਖ ਲਓ ਨਾਲ ਨਾਲ ਲੈ ਕੇ ਜਾ ਰਹੇ ਗੁਰੂ ਘਰ ਵੱਲ, ਬਿਲਕੁਲ ਨਾਲ ਹੀ ਆ। ਲਓ ਜੀ, ਅਸੀਂ ਗੁਰੂ ਘਰ ਪਹੁੰਚ ਗਏ ਆ।
ਤੇ ਬਾਪੂ ਜੀ, ਇਸ ਜਗ੍ਹਾ ਦਾ ਇਤਿਹਾਸ?
ਇਹ ਉਹੀ ਮਹਾਂਪੁਰਸ਼ ਇੱਥੇ ਬੈਠੇ ਸੀਗੇ।
ਠੀਕ ਹੈ ਜੀ।
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੈ, ਜੋ ਤਾਂ ਛੋਟਾ ਜਿਹਾ ਸੀ। ਆਹ ਪੋਰਸ਼ਨ ਅਸੀਂ ਬਾਅਦ ਚ ਜੋੜਿਆ ਨਾਲ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅੰਦਰ ਥੰਮਲੇ ਨੇ, ਉੱਥੇ ਤੱਕੇ ਗੁਰਦੁਆਰਾ ਸੀਗਾ।
ਠੀਕ ਅਸੀਂ ਹਾਂਜੀ, ਬੋਰਡ ਬਹੁਤ ਪੁਰਾਣਾ ਅਸੀਂ ਦੇਖਿਆ ਜੀ।
ਇੱਥੇ ਜੰਗਲ ਜੰਗਲ ਬੀਆਬਾਨ ਸੀਗਾ ਇੱਥੇ।
ਹਾਂਜੀ, ਤੁਸੀਂ ਦੇਖ ਸਕਦੇ ਆ ਬੋਰਡ ਕਿੰਨਾ ਪੁਰਾਣਾ ਹੈ, ਇੱਥੋਂ ਦੇਖ ਕੇ ਪਤਾ ਚੱਲਦਾ ਆ।
ਹਾਂ ਹਾਂਜੀ ਹਾਂ। ਔਰ ਔਰ ਪਿੱਪਲ ਪਿੱਪਲ
ਤੇ ਪਿੱਪਲ ਵੀ ਬਿਲਕੁਲ ਨਾਲ ਲੱਗਾ ਹੋਇਆ ਆ, ਜਿਹੜਾ ਬਹੁਤ ਵੱਡੇ ਏਰੀਏ ਦੇ ਵਿੱਚ ਫੈਲਿਆ ਹੋਇਆ ਆ। ਅੱਛਾ, ਫਿਰ ਮਹਾਂਪੁਰਸ਼ ਇਸ
ਇੱਥੇ ਇੱਥੇ ਬੈਠੇ, ਇੱਥੇ ਹੀ ਆਪਣਾ ਜਪ ਤਪ ਕਰਦੇ ਸੀਗੇ ਉਹ, ਇਸ਼ਨਾਨ ਪਾਣੀ ਉੱਥੇ ਕਰਦੇ ਸੀਗੇ।
ਤੇ ਉਸ ਜਗ੍ਹਾ ਜਾ ਕੇ ਇਸ਼ਨਾਨ ਪਾਣੀ ਕਰਦੇ। ਠੀਕ ਹੈ, ਠੀਕ ਹੈ ਜੀ। ਸਤਨਾਮ ਵਾਹਿਗੁਰੂ। ਤੁਸੀਂ ਦਰਸ਼ਨ ਕਰ ਸਕਦੇ ਆ। ਗੁਰੂ ਘਰ ਦਾ ਨਾਮ ਦੱਸ ਦਿਓ।
ਦੁਲਚੀਆਣਾ ਸਾਹਿਬ ਆ ਜੀ।
ਠੀਕ ਹੈ।
ਹਾਂ ਹਾਂ, ਇਹ ਇੱਥੇ ਤੱਕੇ ਸੀਗਾ ਜੀ ਪਹਿਲਾਂ, ਇੱਧਰ ਇੱਧਰ ਹੀ।
ਅੱਛਾ ਜੀ। ਅੱਛਾ, ਪਹਿਲਾਂ ਇੱਧਰ ਇੱਧਰ ਹੁੰਦਾ ਸੀ ਇੱਧਰ।
ਹਾਂ, ਆਹ ਬਾਅਦ ਚ ਪੋਰਸ਼ਨ ਜੋੜਿਆ ਨਾਲ, ਬਾਅਦ ਚ ਬਰਾਂਡਾ ਪਾਇਆ ਬਾਹਰ ਬਾਹਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂਜੀ।
ਹੁਣ ਅਸੀਂ video ਦੀ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ video ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀਆਂ ਹਰ video ਤੁਹਾਨੂੰ ਮਿਲ ਸਕਣ।